ਗੱਲ ਕਰਾਂਗੇ, ਦੋ ਕਿਸਾਨ ਆਗੂ ਆਮੋ ਸਾਹਮਣੇ ਹੋ ਚੁੱਕੇ ਨੇ। ਇੱਕ ਪਾਸੇ ਕਿਸਾਨ ਜਗਜੀਤ ਸਿੰਘ ਡੱਲੇਵਾਲ ਤੇ ਦੂਜੇ ਪਾਸੇ ਕਿਸਾਨ ਜੋਗਿੰਦਰ ਸਿੰਘ ਉਗਰਾਹਾਂ। ਦਰਅਸਲ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਨੂੰ ਤਿੱਖੇ ਸ਼ਬਦੀ ਵਾਰ ਵੀ ਕੀਤੇ ਨੇ ਤੇ ਸਵਾਲ ਕੀਤੇ ਨੇ। ਡੱਲੇਵਾਲ ਨੇ ਉਗਰਾਹਾਂ ਨੂੰ ਸਵਾਲ ਕੀਤਾ ਹੈ ਕਿ ਸਾਬਿਤ ਕਰੋ, ਸਾਬਿਤ ਕਰੋ ਕਿ ਕੌਣ ਸਰਕਾਰ ਦੇ ਨਾਲ ਹੈ। ਤੁਸੀਂ ਕਿਹਾ ਸੀ ਕਿ ਸ਼ੰਭੂ ਖਨੌਰੀ ਮੋਰਚਾ ਸਰਕਾਰ ਨੇ ਲਾਇਆ, MSP ਦੀ ਕਾਨੂੰਨੀ ਗਾਰੰਟੀ ਦੀ ਗੱਲ ਹੁੰਦੀ ਹੈ ਤਾਂ ਤੁਸੀਂ ਕਹਿ ਦਿੰਦੇ ਹੋ ਮੰਗ ਬਹੁਤ ਪੁਰਾਣੀ ਹੈ। 2 ਲੱਖ ਕਿਸਾਨ ਖਨੌਰੀ ਦੇ ਵਿੱਚ ਇਕੱਠਾ ਹੋਏ ਤੇ ਤੁਸੀਂ ਹਰਿਆਣਾ 'ਚ ਜਾ ਕੇ ਮਹਾਂ ਪੰਚਾਇਤ ਰੱਖ ਲਈ। ਲੋਕਾਂ ਤੋਂ ਮਾਫੀ ਮੰਗੋ, ਨਹੀਂ ਤਾਂ ਤੁਹਾਡੇ ਮੋਰਚਿਆਂ ਦੇ ਅੰਦਰੂਨੀ ਹਾਲਾਤ ਜਗ ਜ਼ਾਹਿਰ ਕਰਨੇ ਪੈਣਗੇ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਨਿਸ਼ਾਨਾ ਸਾਧਿਆ ਕਿ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਇਕੱਠਾ ਹੋਇਆ, ਤੁਸੀਂ ਬਾਈਕਾਟ ਕਰਤਾ। ਦਰਅਸਲ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਲੱਗੇ ਮੋਰਚੇ ਨੂੰ ਲੈ ਕੇ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਨੇ ਬਿਆਨ ਦਿੱਤਾ ਸੀ ਕਿ ਕਿਸਾਨ ਕਿਸਾਨਾਂ ਦੇ ਨਾਲ ਲੜਨ, ਮਜ਼ਦੂਰ ਮਜ਼ਦੂਰਾਂ ਦੇ ਨਾਲ ਲੜਨ, ਬੀਜੇਪੀ ਦੀ ਇਹੀ ਚਾਲ ਹੈ। ਉਗਰਾਹਾਂ ਨੇ ਕਿਹਾ ਸੀ ਕਿ ਜੋ ਮੋਰਚਾ ਸ਼ੰਭੂ ਤੇ ਖਨੌਰੀ ਦੇ ਵਿੱਚ ਲੱਗਿਆ ਸੀ, ਇਹ ਕਿਸਾਨ ਜਥੇਬੰਦੀਆਂ ਨੂੰ ਵੱਖ-ਵੱਖ ਕਰਨ ਦੇ ਲਈ ਬੀਜੇਪੀ ਦੀ ਚਾਲ ਸੀ।
ਬੀਜੇਪੀ ਦੇ ਪੈਰ ਲੱਗਣ, ਮਜ਼ਦੂਰ ਕਿਸਾਨ, ਮਜ਼ਦੂਰ ਮਜ਼ਦੂਰਾਂ ਨਾਲ ਲੜਨ, ਕਿਸਾਨ ਕਿਸਾਨਾਂ ਨਾਲ ਲੜਨ। ਇਹ ਪੈਂਤੜਾ ਅੱਜ ਦਾ ਨਹੀਂ। ਜਦੋਂ ਉੱਥੇ ਜਾ ਕੇ ਮੋਰਚਾ ਲੱਗਿਆ ਖਨੌਰੀ ਤੇ ਸੰਭੂ ਬਾਰਡਰ ਤੇ ਮੋਰਚਾ ਲੱਗਿਆ, ਇਹ ਪੈਂਤੜਾ ਵੀ ਬੀਜੇਪੀ ਦੇ ਸੀ, ਕਿਸਾਨ ਜਥੇਬੰਦੀਆਂ ਨੂੰ ਖੱਖੜੀ ਕਰੇਲੇ ਕਰਨ ਦਾ। ਹੁਣ ਮਜ਼ਦੂਰਾਂ ਨੂੰ ਮਜ਼ਦੂਰਾਂ ਨਾਲ ਭੜਾਉਣ ਦਾ ਪੈਂਤੜਾ, ਇੱਕ ਸਟੇਟ ਨੂੰ ਦੂਜੀ ਸਟੇਟ ਨਾਲ ਭੜਾਉਣ ਦਾ ਪੈਂਤੜਾ। ਦੂਜਾ ਤੁਸੀਂ ਹੁਣ ਸਾਰੇ ਪੰਜਾਬ ਆਪਾਂ ਬੈਠੇ ਹਾਂ, ਸਾਰੇ ਆਪਣੇ ਬੰਦੇ ਕਿੰਨੇ ਬੈਠੇ ਨੇ ਯੂਪੀ ਜੀ? ਜਿੰਨੇ ਯੂਪੀ 'ਚ ਬੰਦੇ ਬੈਠੇ ਨੇ, ਤੁਸੀਂ ਘਰ ਜਾ ਕੇ ਦੇਖੋ ਸਰਦਾਰ ਜੀ, ਉਹ ਸਰਦਾਰੀਆਂ ਕਰਦੇ ਨੇ, ਸਰਦਾਰੀਆਂ।
ਜੋਗਿੰਦਰ ਸਿੰਘ ਉਗਰਾਹਾਂ ਨੇ ਇੱਕ ਇਹ ਗੱਲ ਕਹੀ ਹੈ ਕਿ ਸ਼ੰਭੂ ਤੇ ਖਨੌਰੀ ਮੋਰਚਾ ਸਰਕਾਰ ਨੇ ਲਵਾਇਆ, ਕੇਂਦਰ ਸਰਕਾਰ ਨੇ ਲਵਾਇਆ ਜਾਂ ਬੀਜੇਪੀ ਨੇ ਲਵਾਇਆ, ਇਧਰ ਨੂੰ ਇਸ਼ਾਰਾ ਕੀਤਾ ਉਹਨਾਂ ਨੇ। ਮੈਂ ਪੁੱਛਣਾ ਚਾਹੁੰਦਾ ਹਾਂ ਉਗਰਾਹਾਂ ਸਾਹਿਬ ਨੂੰ ਕਿ ਹੁਣ ਲੋਕ ਇਹਦਾ ਫੈਸਲਾ ਕਰਨ ਇਸ ਗੱਲ ਦਾ, ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਹੈ ਕਿ ਅਸੀਂ ਸਰਕਾਰ ਨਾਲ ਸਹਿਮਤੀ ਨਾਲ ਲੜੇ ਆ ਜਾਂ ਫਿਰ ਇਹ ਸਰਕਾਰ ਨਾਲ ਸਹਿਮਤੀ ਦਾ ਪ੍ਰਗਟਾਵਾ ਕਰ ਰਹੇ ਨੇ। ਸਾਡੇ ਉਹ ਚਾਰ ਵਾਲੇ ਪ੍ਰੋਗਰਾਮ ਦੇ ਪੈਨ ਬਰਾਬਰ ਉਸੇ ਦਿਨ ਟੋਹਾਣੇ ਜਿਹੜਾ ਪ੍ਰੋਗਰਾਮ ਰੱਖਿਆ, ਉਹ ਕਾਹਦੇ ਲਈ ਰੱਖਿਆ ਸੀ? ਇਹਦਾ ਮਤਲਬ ਤੁਸੀਂ ਸਰਕਾਰ ਨਾਲ ਮਿਲੇ ਹੋਏ ਸੀ, ਸਰਕਾਰ ਦੇ ਇਸ਼ਾਰੇ ਤੇ ਉਹ ਪ੍ਰੋਗਰਾਮ ਰੱਖਿਆ। ਉਹ ਸਾਡੇ ਪ੍ਰੋਗਰਾਮ ਰੱਖੇ ਹੋਏ ਦੋਨਾਂ ਫੋਰਮਾਂ ਦੇ ਪ੍ਰੋਗਰਾਮ ਨੂੰ ਕਮਜ਼ੋਰ ਕਰਨ ਲਈ ਰੱਖਿਆ ਸੀ। ਸੋ ਮੇਰੀ ਬੇਨਤੀ ਹੈ, ਆਪਦੀ ਇਸ ਗਲਤੀ ਨੂੰ ਮਾਫੀ ਮੰਗੇ ਔਰ ਸਰਕਾਰ ਦੇ ਪੱਖ 'ਚ ਭੁਗਤਣ ਵਾਲੀਆਂ ਆਪਦੀਆਂ ਹਰਕਤਾਂ ਤੋਂ ਬਾਜ਼ ਆਉਣਾ ਚਾਹੀਦਾ ਹੈ।
ਤਾਂ ਕਮਲ ਸਾਡੇ ਨਾਲ ਜੁੜੇ ਹੋਏ ਨੇ। ਕਮਲ, ਵਕੜੀ ਕਰੇਲੇ ਕਰਨ ਦਾ ਜੋ ਪੈਂਤੜਾ ਹੈ ਕਿਸ ਦਾ, ਹਾਲਾਂਕਿ ਸਰਕਾਰ ਦੇ ਨਿਸ਼ਾਨੇ ਜ਼ਰੂਰ ਸਾਧੇ ਜਾ ਰਹੇ ਨੇ, ਲੇਕਿਨ ਆਪਸ ਦੇ ਵਿੱਚ ਉਲਝਦੇ ਹੋਏ ਨਜ਼ਰ ਆ ਰਹੇ ਨੇ। ਇੱਕ ਵਾਰ ਫਿਰ ਤੋਂ ਕਿਸਾਨ, ਪਹਿਲੀ ਵਾਰ ਨਹੀਂ, ਇਸ ਤੋਂ ਪਹਿਲਾਂ ਵੀ ਹੋ ਚੁੱਕਿਆ ਸਭ ਕੁਝ।
ਦੇਖੋ ਗਗਨ, ਜਿਸ ਤਰੀਕੇ ਦੇ ਬਿਆਨ ਕਹਿ ਸਕਦੇ ਆ ਅੱਜ ਆ ਰਹੇ ਨੇ, ਇਹਨਾਂ ਬਿਆਨਾਂ ਤੋਂ ਹੁਣ ਇਹ ਤਾਂ ਕਲੀਅਰ ਹੋ ਚੁੱਕਿਆ ਕਿ ਜਿਹੜਾ ਏਕਤਾ ਮਤਾ ਲੈ ਕੇ ਕਿਸਾਨ ਜਥੇਬੰਦੀਆਂ ਤੁਰੀਆਂ ਸੀਗੀਆਂ ਕਿ ਐਸਕੇਐਮ ਹੋਵੇ, ਐਸਕੇਐਮ ਨਾਨ ਪੋਲੀਟੀਕਲ ਹੋਵੇ, ਕਿਸਾਨ ਮਜ਼ਦੂਰ ਮੋਰਚਾ ਹੋਵੇ, ਇਹ ਤਿੰਨੇ ਚਾਰੇ ਜਿਹੜੇ ਫੋਰਮ ਸੀਗੇ ਏਕਤਾ ਮਤੇ ਦੇ ਤਹਿਤ ਇਕੱਠੇ ਹੋਣਗੇ। ਪਰ ਜਿਸ ਤਰੀਕੇ ਦੇ ਬਿਆਨ ਸਾਹਮਣੇ ਆ ਰਹੇ ਨੇ ਉਸ ਤੋਂ ਤਾਂ ਸਪਸ਼ਟ ਤੌਰ ਤੇ ਹੁਣ ਹੋ ਚੁੱਕਿਆ, ਕਿਉਂਕਿ ਦੇਖੋ ਅੰਦਰ ਖਾਤੇ ਦੀਆਂ ਗੱਲਾਂ ਤਾਂ ਪਹਿਲਾਂ ਵੀ ਸੀ ਕਿ ਏਕਤਾ ਨਹੀਂ ਹੁੰਦੀ, ਪਰ ਹੁਣ ਤਾਂ ਜਿਸ ਤਰੀਕੇ ਦੇ ਬਿਆਨ ਆ ਰਹੇ ਨੇ ਇਹਨਾਂ ਬਿਆਨਾਂ ਤੋਂ ਸਿੱਧੇ ਤੌਰ ਤੇ ਸਪਸ਼ਟ ਹੈ ਕਿ ਏਕਤਾ ਨਹੀਂ ਹੁੰਦੀ। ਹੁਣ ਬਿਆਨ ਦੇਖੋ ਕਿਸ ਤਰੀਕੇ ਦੇ ਨੇ, ਕਿਉਂਕਿ ਜੋਗਿੰਦਰ ਸਿੰਘ ਉਗਰਾਹਾਂ ਬਿਆਨ ਦਿੰਦੇ ਨੇ ਕਿ ਕਿਸਾਨ ਕਿਸਾਨ ਨਾਲ ਲੜੇ, ਮਜ਼ਦੂਰ ਮਜ਼ਦੂਰ ਨਾਲ ਲੜੇ। ਇਹ ਬੀਜੇਪੀ ਦਾ ਪੈਂਤੜਾ, ਇਹ ਭਾਜਪਾ ਦਾ ਪੈਂਤੜਾ।
ਠੀਕ।
ਅਤੇ ਸ਼ੰਭੂ ਅਤੇ ਖਨੌਰੀ ਵਿਖੇ ਜੋ ਅੰਦੋਲਨ ਚੱਲਿਆ, ਕਿਸਾਨ ਨੂੰ ਕਿਸਾਨ ਦੇ ਨਾਲ ਖੱਖੜੀ ਕਰੇਲੇ ਕਰਾਉਣ ਦੀ ਗੱਲ ਹੈ। ਜਾਣੀ ਕਿ ਇਹ ਚਲੋ ਇੱਕ ਆਮ ਜਿਹੜਾ ਪੰਜਾਬੀ ਭਾਸ਼ਾ ਦਾ ਠੇਠ ਭਾਸ਼ਾ ਦਾ ਸ਼ਬਦ ਆ, ਪਰ ਜੇਕਰ ਇਸ ਨੂੰ ਅਸੀਂ ਮਾੜੇ ਤਰੀਕੇ ਦੇ ਨਾਲ ਸਮਝੀਏ ਕਿ ਦੋਨਾਂ ਨੂੰ ਜਿਹੜਾ ਕਿ ਤੋੜਨ ਦੀ ਕੋਸ਼ਿਸ਼ ਹੈ, ਦੋਨਾਂ ਨੂੰ ਦੋ ਫਾੜ ਕਰਨ ਦੀ ਕੋਸ਼ਿਸ਼ ਹੈ ਅਤੇ ਉਸ ਕੋਸ਼ਿਸ਼ ਦੇ ਤਹਿਤ ਸ਼ੰਭੂ ਅਤੇ ਖਨੌਰੀ ਦਾ ਮੋਰਚਾ ਲੱਗਿਆ। ਹੁਣ ਇਹ ਬਿਆਨ ਤੋਂ ਤਾਂ ਸਿੱਧੇ ਤੌਰ ਤੇ ਸਪਸ਼ਟ ਹੋ ਗਿਆ ਕਿ ਡੱਲੇਵਾਲ ਹੋਰਾਂ ਨੇ ਜਾਂ ਕਹਿ ਸਕਦੇ ਆ ਸਰਵਨ ਸਿੰਘ ਪੰਧੇਰ ਹੋਰਾਂ ਨੇ ਜਾਂ ਕਹਿ ਸਕਦੇ ਉਹ ਜਿਹੜੇ ਦੋ ਫੋਰਮ ਲੜੇ ਸਨਗੇ, ਉਹ ਕਿਤੇ ਨਾ ਕਿਤੇ ਸਰਕਾਰ ਦੀ ਸ਼ਹਿ ਤੇ ਲੜ ਰਹੇ ਸੀਗੇ। ਇਸ ਬਿਆਨ ਤੋਂ ਤਾਂ ਇੱਕ ਇਸ਼ਾਰਾ ਇਹ ਵੀ ਜਾਂਦਾ। ਹੁਣ ਉਸੇ ਇਸ਼ਾਰੇ ਤੋਂ ਬਾਅਦ ਦੇਖੋ ਜੋਗਿੰਦਰ ਸਿੰਘ ਉਗਰਾਹਾਂ ਹੋਰਾਂ ਨੇ ਬਿਆਨ ਦਿੱਤਾ, ਉਸ ਬਿਆਨ ਤੋਂ ਬਾਅਦ ਹੁਣ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਬਿਆਨ ਸਾਹਮਣੇ ਆਇਆ ਕਿ ਜੋਗਿੰਦਰ ਸਿੰਘ ਉਗਰਾਹਾਂ ਸਪਸ਼ਟ ਕਰਨ ਕਿ ਸਰਕਾਰ ਦੇ ਨਾਲ ਕੌਣ ਰਲਿਆ ਹੋਇਆ। 4 ਤਰੀਕ ਨੂੰ ਖਨੌਰੀ ਵਿਖੇ ਇੱਕ ਵੱਡੀ ਮਹਾਪੰਚਾਇਤ ਕੀਤੀ ਜਾਂਦੀ ਹੈ, ਵੱਡਾ ਇੱਕ ਪ੍ਰੋਗਰਾਮ ਉਲੀਕਿਆ ਜਾਂਦਾ। ਉਸੇ ਪ੍ਰੋਗਰਾਮ ਦੇ ਪੈਰਲਲ ਐਸਕੇਐਮ ਦਾ ਇੱਕ ਪ੍ਰੋਗਰਾਮ ਹੁੰਦਾ ਹਰਿਆਣੇ ਦੇ ਵਿੱਚ, ਉੱਥੇ ਜਿਹੜਾ ਕਿ ਪ੍ਰੋਗਰਾਮ ਕੀਤਾ ਜਾਂਦਾ ਅਤੇ ਜਿੰਨਾ ਇਕੱਠ ਕਹਿ ਸਕਦੇ ਖਨੌਰੀ ਵਿਖੇ ਕਿਸਾਨਾਂ ਦਾ ਪੁੱਜਦਾ, ਓਨਾ ਕੁ ਇਕੱਠ ਹੈ ਜਿਹੜਾ ਕਹਿ ਸਕਦੇ ਆ ਉਸ ਹਰਿਆਣੇ ਵਾਲੇ ਪਾਸੇ ਜਿਹੜਾ ਕਹਿ ਸਕਦੇ ਮਹਾਪੰਚਾਇਤ ਆ ਜਾਂ ਜਿਹੜਾ ਉਹ ਪ੍ਰੋਗਰਾਮ ਸੀਗਾ ਟੋਹਾਣੇ ਦੇ ਵਿੱਚ, ਉੱਥੇ ਜਿਹੜਾ ਇਕੱਠ ਹੈ ਪੁੱਜਦਾ। ਹੁਣ ਉਸ ਇਕੱਠ ਨੂੰ ਪੈਰਲਲ ਵੰਡਿਆ ਗਿਆ। ਇਹ ਜਿਹੜੇ ਖਦਸ਼ੇ ਸੀਗੇ, ਇਹ ਇਲਜ਼ਾਮ ਸੀਗੇ, ਇਹ ਉਸ ਦਿਨ ਦੀ ਮਹਾਪੰਚਾਇਤ ਦੇ ਦਰਮਿਆਨ ਵੀ ਜਿਹੜੇ ਲੱਗਦੇ ਹੋਏ ਨਜ਼ਰ ਆ ਰਹੇ ਸੀਗੇ ਕਿ ਜੀ ਅੱਜ ਜਿਹੜਾ ਐਸਕੇਐਮ ਨੇ ਮਹਾਪੰਚਾਇਤ ਰੱਖੀ ਹੈ, ਇੱਕ ਪਾਸੇ ਏਕਤਾ ਮਤਾ ਹੋਵੇ, ਦੂਸਰੇ ਪਾਸੇ ਮਹਾਪੰਚਾਇਤ ਪੈਰਲਲ ਪ੍ਰੋਗਰਾਮ ਦੇਣੇ, ਤਾਂ ਉਹ ਕਿਤੇ ਨਾ ਕਿਤੇ ਮੋਰਚੇ ਨੂੰ ਢਾਹ ਲਾ ਸਕਦਾ। ਉਸ ਸਮੇਂ ਸਟੇਟਮੈਂਟ ਦਿੱਤੀ ਗਈ ਅਤੇ ਹੁਣ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਇਹ ਸਵਾਲ ਪੁੱਛਿਆ ਕਿ ਜੀ ਤੁਸੀਂ ਲੈਂਡ ਪੂਲਿੰਗ ਪਾਲਿਸੀ ਵੇਲੇ ਕਿੱਥੇ ਸੀਗੇ? ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਲੈਂਡ ਪੂਲਿੰਗ ਪਾਲਿਸੀ ਤੇ ਕਿਉਂ ਨਹੀਂ ਬੋਲੀ? ਜਦੋਂ ਮੋਰਚਾ ਚੱਲ ਰਿਹਾ ਸੀਗਾ, ਜਦੋਂ MSP ਦੀ ਗੱਲ ਚੱਲ ਰਹੀ ਸੀਗੀ, ਜਦੋਂ ਦੁਬਾਰਾ ਤੋਂ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਹੋਇਆ ਤਾਂ ਉਦੋਂ ਵੀ ਤੁਸੀਂ ਨਾਰਾਜ਼ ਸੀਗੇ। ਏਕਤਾ ਮਤੇ ਨੂੰ ਲੈ ਕੇ ਜਿਹੜੇ ਕਹਿ ਸਕਦੇ ਮਤੇ ਦਿੱਤੇ ਗਏ, ਤਾਂ ਉਸ ਤੋਂ ਬਾਅਦ ਜਦੋਂ ਕਿਸਾਨ ਭਵਨ ਚੰਡੀਗੜ੍ਹ ਵਿਖੇ ਇੱਕ ਮੀਟਿੰਗ ਹੁੰਦੀ ਆ, ਉਸ ਦੇ ਵਿੱਚ ਪ੍ਰਸਤਾਵ ਪੇਸ਼ ਕੀਤਾ ਜਾਂਦਾ ਕਿ ਜੀ ਸਾਡੀਆਂ ਜਿਹੜੀਆਂ ਮੰਗਾਂ ਨੇ ਇਹ ਵਿੱਚ ਰੱਖੀਆਂ ਜਾਣ, ਜਿਹੜੀਆਂ ਇਹ ਮੰਗਾਂ ਨੇ ਇਸ ਨੂੰ ਦੂਸਰੀ ਜਾਂ ਤੀਸਰੀ ਤੌਰ ਤੇ ਮੰਗ ਦੇ ਤੌਰ ਤੇ ਰੱਖਿਆ ਜਾਵੇ। ਤਾਂ ਬਹੁਤ ਸਾਰੇ ਜਿਹੜੇ ਆਪਸੀ ਵਖਰੇਵੇਂ ਸੀਗੇ ਕਿਸਾਨ ਜਥੇਬੰਦੀਆਂ ਦੇ ਵਿੱਚ। ਦੇਖੋ, ਜਦੋਂ ਦਿੱਲੀ ਅੰਦੋਲਨ ਦੀ ਸ਼ੁਰੂਆਤ ਹੋਈ ਸੀਗੀ, ਪਹਿਲੇ ਦੀ ਗੱਲ ਕਰ ਰਹੇ ਹਾਂ, ਉਸ ਸਮੇਂ ਵੀ ਬਹੁਤ ਵਖਰੇਵੇਂ ਸੀਗੇ, ਪਰ ਉਦੋਂ ਸਾਰੇ ਵਖਰੇਵਿਆਂ ਨੂੰ ਛੱਡ ਕੇ ਐਸਕੇਐਮ ਦੇ ਬੈਨਰ ਹੇਠ ਆ ਕੇ ਜਿਹੜੀਆਂ ਕਿਸਾਨ ਜਥੇਬੰਦੀਆਂ ਲੜੀਆਂ ਅਤੇ ਜਦੋਂ ਹੀ ਦਿੱਲੀ ਅੰਦੋਲਨ ਜਿੱਤ ਕੇ ਵਾਪਸ ਕਿਸਾਨ ਜਥੇਬੰਦੀਆਂ ਪਰਤੀਆਂ ਤਾਂ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਅਤੇ ਉਹਨਾਂ ਦੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਨਾਲ ਸੀਗੀਆਂ, ਉਹਨਾਂ ਨੇ ਇਹ ਇਲਜ਼ਾਮ ਲਗਾਉਣੇ ਸ਼ੁਰੂ ਕਰ ਦਿੱਤੇ ਕਿ ਭਾਈ ਮੋਰਚਾ ਤਾਂ ਵੇਚ ਕੇ ਆ ਗਏ।
ਹੂੰ
ਤਾਂ ਉਸ ਤੋਂ ਬਾਅਦ ਇੱਕ ਐਸਕੇਐਮ ਨਾਨ ਪੋਲੀਟੀਕਲ ਬਣਿਆ, ਕਿਸਾਨ ਜਿਹੜਾ ਮਜ਼ਦੂਰ ਮੋਰਚਾ ਬਣਿਆ, ਤਾਂ ਤਿੰਨ ਵੱਖ-ਵੱਖ ਜਿਹੜੇ ਫੋਰਮ ਨੇ ਉਹ ਬਣ ਗਏ। ਹੁਣ ਉਹਨਾਂ ਦੋਨਾਂ ਫੋਰਮਾਂ ਨੇ ਲੜਾਈ ਲੜੀ ਸ਼ੰਭੂ ਅਤੇ ਖਨੌਰੀ ਵਿਖੇ। ਹੁਣ ਇਲਜ਼ਾਮ ਇਹ ਲੱਗਦੇ ਨੇ ਕਿ ਇਹਨਾਂ ਫੋਰਮਾਂ ਦੀ ਆਪਸੀ ਮਿਲੀ ਭੁਗਤ ਹੋ ਸਕਦੀ ਹੈ ਕਿ ਕਿਤੇ ਨਾ ਕਿਤੇ ਸਰਕਾਰਾਂ ਦੀ ਜਾਂ ਕਹਿ ਸਕਦੇ ਪਾਰਟੀਆਂ ਦੀ, ਰਾਜਨੀਤਿਕ ਪਾਰਟੀਆਂ ਦੀ ਇਹ ਸ਼ੈ ਹੁੰਦੀ ਹੈ ਕਿ ਆਪਸੀ ਤੋੜ ਕੇ ਰੱਖੋ ਇਹਨਾਂ ਨੂੰ, ਜੇ ਇਕੱਠੇ ਹੋਣਗੇ ਤਾਂ ਆਪਣੇ ਵਾਸਤੇ ਨੁਕਸਾਨ ਹੋਏਗਾ ਅਤੇ ਇਹਨਾਂ ਨੂੰ ਤੋੜ ਕੇ ਰੱਖੋ।
ਹੂੰ
ਤੇ ਉਹ ਤੇ ਉਸੇ ਤਰੀਕੇ ਦਾ ਇਹ ਇਸ਼ਾਰਾ ਜੋਗਿੰਦਰ ਸਿੰਘ ਉਗਰਾਹਾਂ ਹੋਰਾਂ ਨੇ ਇਸ ਮੋਰਚੇ ਨੂੰ ਲੈ ਕੇ ਕੀਤਾ ਸੀਗਾ ਕਿ ਕਿਸਾਨਾਂ ਨੂੰ ਕਿਸਾਨਾਂ ਨਾਲ, ਮਜ਼ਦੂਰਾਂ ਨੂੰ ਮਜ਼ਦੂਰਾਂ ਨਾਲ ਜਿਹੜਾ ਕਿ।
ਹਾਂ, ਲੇਕਿਨ ਕਮਲ, ਇਹ ਕਿਸ ਤਰ੍ਹਾਂ ਪੋਸੀਬਲ ਹੈ? ਮੰਨ ਲਓ ਦੋ ਲੋਕ ਨੇ, ਮੰਗਾਂ ਸੇਮ ਨੇ, ਇੱਕ ਮਤ ਹੈ, ਸੰਘਰਸ਼ ਦੀ ਲੜਾਈ ਅਗਰ ਇੱਕ ਹੈ, ਤਾਂ ਫਿਰ ਵੱਖੋ ਵੱਖਰੇ ਮੋਰਚੇ ਲਗਾਉਣਾ ਔਰ ਫਿਰ ਇਹ ਕਹਿਣਾ ਕਿ ਕਿਸ ਦੀ ਸ਼ੈ ਵਿੱਚ ਬੀਜੇਪੀ ਨੂੰ ਜਾਂ ਕੇਂਦਰ ਸਰਕਾਰ ਨੂੰ ਲੈ ਕੇ ਆਉਣਾ। ਲੇਕਿਨ ਸਵਾਲ ਤਾਂ ਇਹ ਵੀ ਹੈ ਨਾ ਕਿ ਕਿਸਾਨੀ ਸੰਘਰਸ਼ ਦੇ ਨਾਲ ਨਾਲ ਕੀ ਚੌਧਰ ਦੀ ਲੜਾਈ ਵੀ ਚੱਲ ਰਹੀ ਸੀ ਉਸ ਵੇਲੇ?
ਦੇਖੋ ਗਗਨ, ਇਹ ਤਾਂ ਅਸੀਂ ਖਨੌਰੀ ਬਾਰਡਰ ਤੇ ਉਸ ਸਮੇਂ ਜਿਸ ਸਮੇਂ ਅਸੀਂ ਉੱਥੇ ਬੈਠੇ ਸੀਗੇ, ਅਸੀਂ ਜਦੋਂ ਉੱਥੋਂ ਕਵਰੇਜ ਕਰ ਰਹੇ ਸੀਗੇ, ਇਹ ਗੱਲਾਂ ਤਾਂ ਉਦੋਂ ਵੀ ਨਿਕਲ ਕੇ ਜਿਹੜੀਆਂ ਲਗਾਤਾਰ ਆ ਰਹੀਆਂ ਸੀਗੀਆਂ ਕਿ ਭਾਈ ਇਹ ਲੜਾਈ ਕਿਸਾਨਾਂ ਦੀ ਨਹੀਂ ਰਹਿ ਗਈ, ਹੁਣ ਇਹ ਲੜਾਈ ਚੌਧਰ ਦੀ ਰਹਿ ਗਈ ਹੈ ਕਿ ਚੌਧਰ ਮੰਗਦਾ ਕਿ ਕਿਹੜਾ ਵਿਅਕਤੀ ਨੂੰ ਚੌਧਰ ਮਿਲਦੀ ਹੈ।
ਹੂੰ ਹੂੰ
ਇਹ ਜਿਹੜਾ ਕਿ ਸਵਾਲ ਸੀਗੇ, ਇਹ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਸੀਗੇ, ਕਈਆਂ ਨੇ ਮਨਾਂ ਦੇ ਵਿੱਚੋਂ ਬਾਹਰ ਕੱਢ ਦਿੱਤੇ, ਜਨਤਕ ਕਰ ਦਿੱਤੇ, ਕਈਆਂ ਨੇ ਆਪਸੀ ਜਿਹੜੇ ਮਨਾਂ ਦੇ ਵਿੱਚ ਹੀ ਉਹ ਸਵਾਲ ਨੇ ਜਿਹੜੇ ਦੱਬ ਲਏ ਨੇ ਕਿ ਇਹ ਠੀਕ ਹੈ, ਜੋ ਇਸ ਵਾਰ ਹੋਇਆ ਹੋਇਆ, ਅਗਲੀ ਵਾਰ ਤੋਂ ਅਸੀਂ ਨਾਲ ਨਹੀਂ ਚੱਲਦੇ। ਹੁਣ ਗੱਲ ਕੀ ਹੈ, ਲੜਾਈ ਕਿਸ ਦੀ ਆ? ਲੜਾਈ ਹੈ ਕਿਸਾਨ ਦੀ, ਲੜਾਈ ਆ ਮਜ਼ਦੂਰ ਦੀ, ਉਸ ਖੇਤ ਮਜ਼ਦੂਰ ਦੀ ਲੜਾਈ, ਉਸ ਖੇਤ ਕਿਸਾਨ ਦੀ ਲੜਾਈ ਆ ਜਿਸ ਦੀਆਂ ਮੰਗਾਂ ਨੂੰ ਲੈ ਕੇ MSP ਦੀ ਕਾਨੂੰਨੀ ਗਾਰੰਟੀ ਦੀ ਮੰਗ ਕੀਤੀ ਜਾ ਰਹੀ ਹੈ, ਕਰਜ਼ਾ ਮਾਫੀ ਦੀ ਮੰਗ ਕੀਤੀ ਜਾ ਰਹੀ ਹੈ। ਪਰ ਜਦੋਂ ਜਥੇਬੰਦੀਆਂ ਆ ਜਾਂਦੀਆਂ, ਜਥੇਬੰਦੀਆਂ ਹੁਣ ਦੇਖੋ, ਜਦੋਂ ਦਿੱਲੀ ਅੰਦੋਲਨ ਦੀ ਸ਼ੁਰੂਆਤ ਹੋਈ ਉਦੋਂ ਬਹੁਤ ਘੱਟ ਜਥੇਬੰਦੀਆਂ ਸੀਗੀਆਂ, ਪਰ ਜਦੋਂ ਹੀ ਦਿੱਲੀ ਅੰਦੋਲਨ ਤੋਂ ਵਾਪਸ ਪਰਤੇ ਤਾਂ ਜਥੇਬੰਦੀਆਂ ਦਾ ਢੇਰ ਇੰਨਾ ਕੁ ਲੱਗ ਗਿਆ ਕਿ ਤਕਰੀਬਨ ਤੁਸੀਂ ਇਹ ਦੇਖੋਗੇ ਕਿ ਬਹੁਤ ਛੋਟੇ-ਛੋਟੇ ਜਿਹੜੇ ਇਕੱਠ ਨੇ ਕਿ 20-20 25-25 ਇਕੱਠ ਲੈ ਕੇ ਵੀ ਕਈ ਜਥੇਬੰਦੀਆਂ ਫਿਰਦੀਆਂ ਨੇ ਅਤੇ ਆਪਣੇ ਆਪ ਨੂੰ ਉਹ ਜਥੇਬੰਦੀਆਂ ਕੁਹਾ ਰਹੀਆਂ ਨੇ।
ਜੀ
ਹੁਣ ਜਦੋਂ ਹੁੰਦਾ ਕਿ ਆਪਸੀ ਘਰ ਦੇ ਵਿੱਚ ਦੇਖੋ, ਜਦੋਂ 10 ਜੀ ਘਰ ਦੇ ਵਿੱਚ ਹੋ ਜਾਣ ਤਾਂ ਆਪਸੀ ਤਾਲਮੇਲ ਨਹੀਂ ਬਣਦਾ ਹੁੰਦਾ। ਇੱਕ ਜੀ ਕਹਿੰਦਾ ਹੁੰਦਾ ਕਿ ਜੀ ਮੇਰੀ ਤਾਂ ਆਹ ਡਿਮਾਂਡ ਆ, ਦੂਸਰਾ ਜੀ ਕਹਿੰਦਾ ਹੁੰਦਾ ਮੇਰੀ ਆਹ ਡਿਮਾਂਡ ਆ, ਅਤੇ ਹੁਣ ਉਹੀ ਹਾਲਾਤ।
ਜੀ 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 ਹਾਂ।